ਫੁੱਟੀ ਰੋਡ ਤੇ ਇੱਕ ਵਿਅਕਤੀ ਦੀ ਕੁੱਟਮਾਰ ਕਰਨ ਤੋਂ ਬਾਅਦ ਗੰਭੀਰ ਜ਼ਖਮੀ ਕਰਨ ਵਾਲੇ ਪੰਜ ਚੜ੍ਹੇ ਪੁਲਿਸ ਦੇ ਅੜਿੱਕੇ ਐਸਪੀ ਸਿਟੀ ਨੇ ਕਿਹਾ ਇਹਨਾਂ ਦੇ ਵਿੱਚ ਇੱਕ ਤੇ ਪਹਿਲਾਂ ਵੀ ਐਨਡੀਪੀ ਐਕਸੀਡੈਂਟ ਦਾ ਮਾਮਲਾ ਦਰਜ ਬਠਿੰਡਾ ਦੇ 100 ਫੁੱਟੀ ਰੋਡ ਤੇ ਪਿਛਲੀ 2 ਤਰੀਕ ਨੂੰ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਸਲੂਨ ਵਿੱਚ ਆਏ ਇੱਕ ਵਿਅਕਤੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਇੱਕ ਵੀਡੀਓ ਬਾਹਰ ਰੋਈ ਸੀ ਜਿਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਸੀ ਜਿਨ੍ਹਾਂ ਨੂੰ ਪੁਲਿਸ ਵੱਲੋਂ ਇੱਕ ਨਿੱਜੀ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਸੀ ਅਤੇ ਉਸਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਅਰਾਧਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਹੁਣ ਬਟਿੰਡਾ ਪੁਲਿਸ ਵੱਲੋਂ ਪੰਜ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਤਿੰਨ ਦਿਨਾਂ ਦਾ ਇਹਨਾਂ ਦਾ ਰਿਮਾਂਡ ਆਪਣਾ ਬਟਿੰਡਾ ਪੁਲਿਸ ਕੋਲ ਹਾਸਲ ਹੈ ਤੇ ਇਹਨਾਂ ਦੇ ਕੋਲੋਂ ਡਗਾਈ ਦੀ ਨਾਲ ਇਹਨਾਂ ਦੇ ਕੋਲ ਆਪਣਾ ਪਟੇੰਡਾ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਇਸ ਸਬੰਧੀ ਅੱਜ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਮਿਤੀ 2 ਤਰੀਕ ਨੂੰ ਇੱਕ 140 ਰੋਡ ਦੇ ਉੱਪਰ ਇੱਕ ਜਸਦੀਪ ਸਿੰਘ ਨੂੰ ਕੁਝ ਵਿਕਤੀਆਂ ਜਿਹੜੀ ਸੀਗੀ ਤੇਜ਼ਧਾਰ 11ਾਂ ਨਾਲ ਸੱਟਾਂ ਮਾਰੀਆਂ ਸੀਗੀਆਂ ਜਿਸ ਸਬੰਧ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਵਾਇਰਲ ਹੋਈ ਸੀਗੀ ਇਸ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਜਸਦੀਪ ਸਿੰਘ ਹੈਗਾ ਇਹ ਗੋਨਿਆਣਾ ਮੰਡੀ ਦਾ ਰਹਿਣ ਵਾਲਾ ਸੀਗਾ ਜਿਸ ਨੂੰ ਗੋਨੇਨੇ ਮੰਡੀ ਤੇ ਉਹਦੇ ਪਿੰਡ ਝੰਡਾ ਵਾਲਾ ਦਾ ਕੁਝ ਵਿਫਤੀ ਸੀਗੇ ਉਹਨਾਂ ਨਾਲ ਸੱਟਾਂ ਮਾਰੀਆਂ ਗਈਆਂ ਸੀਗੀਆਂ ਇਸ ਬੰਦ ਦੇ ਵਿੱਚ ਅਸੀਂ ਮੁਕਦਮਾ ਨੰਬਰ 14 ਅੰਡਰ ਸੈਕਸ਼ਨ 109 ਜੋ ਕਿ 307 ਆਪੀਸੀ ਦੇ ਇਕੁਇਲੈਂਟ ਹੈਗਾ ਤੇ ਨਾਲ ਹੋਰ ਰੈਲੇਵੈਂਟ ਸੈਕਸ਼ਨ ਦੇ ਤਹਿਤ ਮੁਕਦਮਾ ਦਰਜ ਰਜਿਸਟਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਇਸ ਮੁਕਦਮਾ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵਕਫ ਵਕਤੀਮਾ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਅਸੀਂ ਸੀਆਈਏ 1 ਸੀਆਈਏ 2 ਐਸਐਚਓ ਸਿਵਲ ਲਾਈਨ ਤੇ ਨਾਲ ਇਹਨਾਂ ਦੀ ਸਾਰਿਆਂ ਦੀ ਸੁਪਰਵਾਈਜ਼ਨ ਡੀਐਸਪੀ ਸਿਟੀ 2 ਕਰ ਰਹੇ ਸੀਗੇ ਇਸ ਮੁਕਦਮੇ ਦੀ ਤਫਤੀਸ਼ ਕਰਦੇ ਹੋਏ 6 ਤਰੀਕ ਨੂੰ ਅਸੀਂ ਮੁਕਦਮਾ ਦੇ ਵਿੱਚ ਜਿਹੜੇ ਲੜਿੰਦੇ ਦੋਸ਼ੀ ਸੀਗੇ ਲਾਪ੍ਰੀਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਤੇ ਨਾਲ ਗੁਰਪੰਥ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਸੱਟਾ ਮਾਰਨ ਦੇ ਸਮੇਂ ਦੋ ਕੁਹਾੜੀਆਂ ਡਾਂਗਾ ਇੱਕ ਗੱਡੀ ਜਿਹੜੀ Honda City ਸੀਗੀ ਜਿਸ ਤੇ ਉੱਪਰ ਆਏ ਸੀਗੇ ਇਹ ਸਾਰੀ ਜਿਹੜੀ ਅਸੀਂ ਇਹਨਾਂ ਦੇ ਪੋਜੀਸ਼ਨ ਦੇ ਵਿੱਚੋਂ ਗ੍ਰਫਤਾਰ ਬਰਾਮਦ ਕਰ ਲਈ ਸੀਗੀ ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ ਜਿਹੜਾ ਕਿ 10 ਤਰੀਕ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਪੇਸ਼ ਕਰਾਂਗੇ ਇਹਨਾਂ ਦੀ ਪੁਸ਼ਗੀਸ਼ ਦੇ ਵਿੱਚ ਜਿਹੜੇ ਹੋਰ ਕੁਝ ਵਿਅਕਤੀ ਨਹੀਂ ਸ਼ਮੂਲੀਤ ਆਈ ਸੀਗੀ ਉਸ ਦੇ ਵਿੱਚ ਅਸੀਂ ਸਿਕੰਦਰ ਸਿੰਘ ਨਾਮ ਦਾ ਵਿਅਕਤੀ ਇੱਕ ਹੋਰ ਅੱਜ ਗ੍ਰਫਤਾਰ ਕੀਤਾ ਸੋ ਹੁਣ ਤੱਕ ਅਸੀਂ ਇਸ ਮੁਕੱਦਮੇ ਦੀ ਤਫ਼ਤੀਸ਼ ਦੇ ਵਿੱਚ 5 ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਸੀਂ ਗ੍ਰਫਤਾਰ ਕੀਤਾ ਜਿਦੇ ਵਿੱਚ ਲਾਪ੍ਰਿਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਗੁਰਪੰਤ ਤੇ ਸਿਕੰਦਰ ਸਿੰਘ ਇਹਨਾਂ ਪੰਜਾਂ ਦੋਸ਼ੀਆਂ ਨੂੰ ਅਸੀਂ ਇਸ ਮੁਕਤਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਇੱਕ ਇਹਦੇ ਵਿੱਚ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਸੀਗਾ ਸੋਨਾ ਜੋ ਕਿ ਜੰਡਾਵਾਲਾ ਪਿੰਡ ਦਾ ਰਹਿਣ ਵਾਲਾ ਹੈ ਜਿਸ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ ਉਸ ਨੂੰ ਗ੍ਰਿਫਤਾਰ ਕਰਨ ਲਈ ਸਾਡੀ ਜਿਹੜੀ ਵੱਖ-ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਅਸੀਂ ਜਿਹੜੀ ਹੈਗੀ ਉਸ ਦੀ ਗ੍ਰਿਫਤਾਰੀ ਕਰ ਲਵਾਂਗੇ ਜਿਹੜਾ ਇਸ ਦੇ ਵਿੱਚ ਜਿਹੜੇ ਲਾਪਰਿਤ ਹੈਗਾ ਇਸ ਦੇ ਉੱਪਰ ਪਹਿਲਾਂ ਵੀ ਦੋ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈਗੇ ਆ ਤੇ ਜਿਹੜਾ ਕਰਨ ਢਿੱਲੋ ਹੈਗਾ ਇਸ ਦੇ ਉੱਪਰ ਇੱਕ ਜਿਹੜਾ ਲੜਾਈ ਝਗੜੇ ਦਾ ਮੁਕੱਦ ਇਹ ਵਜਾ ਰੰਜਸ਼ ਦੇ ਵਿੱਚ ਦੀ ਪੁਸ਼ਕਸ਼ ਦੇ ਵਿੱਚ ਇਹ ਹੈ ਕਿ ਜਸਦੀਪ ਦਾ ਇੱਕ ਦੋਸਤ ਜਿਹੜਾ ਸੀਗਾ ਉਹਨੇ ਇੱਕ ਗੋਨਿਆਣੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਸੀ ਉਸੇ ਦਿਨ ਹੀ ਜਿਸ ਦੇ ਵਿੱਚ ਇੱਕ ਲੜਕੇ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਗੋਨਿਆਣੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਸੀਗਾ ਉਸ ਸੇ ਸੰਬੰਧ ਦੇ ਵਿੱਚ 18 ਨਈਂਵਾੜਾ ਦੇ ਵਿੱਚ ਦਰਜ ਮੁਕੱਦਮਾ ਦਰਜਿਸਟਰ ਕੀਤਾ ਗਿਆ ਜਦੋਂ ਮੰਤਰੀ ਦੰਦੀਵਾਲ ਤੇ ਲਾਪਰੀਦ ਨੂੰ ਇਹ ਪਤਾ ਲੱਗਿਆ ਵੀ ਸਾਡੇ ਇੱਕ ਦੋਸਤ ਨੂੰ ਇਹਨਾਂ ਨੇ ਕੁੱਟਿਆ ਤਾਂ ਇਹਨਾਂ ਨੇ ਉਸ ਦਾ ਬਦਲਾ ਲੈਣ ਲਈ ਜਿਹੜਾ ਹੈਗਾ 100 ਫੱਟੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਜਸਦੀਪ ਇੱਥੇ ਘੁੰਮ ਰਿਹਾ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਤੇ ਜਸਦੀਪ ਨੂੰ ਇੱਥੇ ਘੇਰ ਲਿਆ ਤੇ ਤਲਵਾਰਾਂ ਨਾਲ ਜਿੱਡੀ ਦੀ ਵੱਟੋ ਕੀਤੀ ਜਿਹੜੀਆਂ ਕਾਰਾਂ ਭੰਨੀਆਂ ਗਈਆਂ ਸੂ ਕਿਹੜੀਆਂ ਸੀ ਜਾਂਦਰੇ ਪਤਾ ਜਿਹੜੀ ਇਹਦੇ ਵਿੱਚ ਕਾਰ ਭੰਨੀ ਗਈ ਸੀ ਇਹਦੇ ਜਸਦੀਪ ਦੇ ਇੱਕ ਦੋਸਤ ਸੀਗੀ ਜਿਹੜਾ ਕਿ ਕੈਨੇਡਾ ਤੋਂ ਆਇਆ ਸੀਗਾ ਉਹ ਗੱਡੀ ਦੇਖ ਰਿਆ ਸੀਗੇ ਇਹ ਉਹਦੇ ਦੋਸਤ ਦੀ ਗੱਡੀ ਸੀ ਸਾਰੇ ਸਟੂਡੈਂਟ ਹੀ ਸੀ ਸਾਰੇ ਇਹਦੇ ਵਿੱਚ ਜਿਹੜਾ ਜਸਦੀਪ ਹੈਗਾ ਇਹ ਪ੍ਰਾਈਵੇਟ ਜਿਹੜਾ ਸਟੱਡੀ ਕਰ ਰਿਹਾ ਬਾਕੀ ਵੀ ਜਿਹੜੇ ਬੰਦੇ ਹੈਗੇ ਨੇ ਸਾਰੇ ਮਤਲਬ ਯੰਗ ਯੰਗਸਟਰ ਏਜ ਦੇ ਵਿੱਚ ਹੈਗੇ ਨੇ ਸਾਰੇ ਵਿਦਿਨ 25 ইয়ার্স ਦੀ এজ ਦੇ ਵਾਲੇ গ্রুপ ਦੇ ਬੰਦੇ ਹੈਗੇ ਆ ਕੁਝ ਇਹਨਾਂ ਦੇ ਵਿੱਚੋਂ ਪੜ੍ਹਾਈ ਜਿਹੜੀ ਹੈਗੀ ਉਹਨਾਂ ਦੀ অলমোਸਟ ਕੰਪਲੀਟ ਹੋ ਗਈ ਤੇ ਪ੍ਰਾਈਵੇਟ ਜਿਹੜੀ ਹੈਗੀ ਜਿਵੇਂ ਪੜ੍ਹਾਈ ਪੜ੍ਹਾਈ ਜਿਹੜੀ ਕਰ ਰਹੇ ਨੇ ਬਾਕੀ ਅਦਰਵਾਇਜ਼ ਇਹਦਾ ਹੈਗਾ ਜੋਬ ਵਗੈਰਾ ਕੋਈ ਨਹੀਂ ਕਰਦੇ ਨਾ ਨਸ਼ਾ ਕਰਦਾ ਹੈ ਜਾਂ ਵੇਚਦਾ ਇਹ ਨਸ਼ਾ ਵੇਚਦਾ ਸੀਗਾ ਤੇ ਜਿਹੜੇ ਇਹਦੇ ਨਾਲ ਜਿਹੜੇ ਦੂਜੇ ਦੋਸ਼ੀ ਕਰਨ ਹੈਗਾ ਉਹਦੇ ਖਿਲਾਫ ਵੀ ਕਮਕਦਮਾ ਦਰਜ ਹੈ ਜੋ ਕਿ ਲੜਾਈ ਝਗੜੇ ਦਾ ਮਕਦਮਾ ਹੈ ਕਿੱਥੇ ਰਹੇ ਹੋ ਜੀ ਇਹ ਜਿਹੜੇ ਲਾਪਰਿਤ ਤੇ ਇਹ ਸਾਰੇ ਏਜੰਡਾ ਵਾਲਾ ਮਹਿਮਾ ਸਰਦਾਰ ਤੇ ਗੋਨਿਆਂ ਦੇ ਮੰਡੀ ਦੇ ਏਰੀਆ ਦੇ ਰਹਿਣ ਵਾਲੇ ਨੇ ਸਰ ਇਕੱਲਾ ਸੀ ਉਸ ਟਾਈਮ ਜੀ ਗੱਡੀ ਜਸਦੀਪ ਜਿਹੜਾ ਸੀਗਾ ਉਸ ਦਿਨ ਆਪਣੇ ਤਿੰਨ ਦੋਸਤਾਂ ਦੇ ਨਾਲ ਆਇਆ ਸੀਗਾ ਉਸ ਦੇ ਨਾਲ ਜਿਹੜੇ ਬਾਕੀ ਤਿੰਨ ਦੋਸਤ ਸੀਗੇ ਉਹ ਵੀ ਉੱਥੇ ਮੌਕੇ ਦੇ ਉੱਪਰ ਹਾਜ਼ਰ ਸੀਗੇ ਜਿਨ੍ਹਾਂ ਨੇ ਜਿਹੜਾ ਇਹ ਸਾਰੀ ਜਿਹੜਾ ਲੜਾਈ ਝਗੜਾ ਆਪਣੀ ਅੱਖੀ ਦੇਖਿਆ ਤੇ ਹੁਣ ਦੇ ਵੀ ਕਾਰੀ ਕਿਸ ਦੀ ਇਸ ਇਹ ਜਿਹੜੇ ਦੋਸ਼ੀ ਨੇ ਲਾਪਰਿਤ ਲੈ ਕੇ ਆਇਆ ਸੀ ਇਸ ਗੱਡੀ ਨੂੰ ਚਲਾ ਰਿਹਾ ਸੀਗਾ ਮਾਲਕੀ ਬਾਰੇ ਜਿਹੜੀ ਇਸ ਦੀ ਤਫ਼ਤੀਸ਼ ਕਰ ਰਹੀ ਹੈ ਵੀ ਇਹ ਜਿਹੜੇ ਫੜੇ ਹੈ ਇਹ ਚ ਦੋ ਮੁੰਡੇ ਚਿੱਟਾ ਲਾਉਣ ਦੇ ਵੀ ਆ ਦੇਖੋ ਇਹਦੇ ਵਿੱਚ ਜਿਹੜਾ ਲਾਪਰਿਤ ਹੈਗਾ ਇਹਦੇ ਵਿੱਚ ਪਹਿਲਾਂ ਐਨਡੀਪੀਐਸ ਦਾ ਜਿਹਦਾ ਮੁਕਦਮਾ ਦਰਜ ਰਜਿਸਟਰ ਹੈਗਾ ਸੋ ਡੈਫੀਨਿਟਲੀ ਜਿਹੜੇ ਹੈਗੇ ਡਰੱਗਸ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗੀ